ਸ਼ਰਾਬ ਤੇ ਬੀਅਰ ਪੀਣ ਵਾਲਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਸ਼ਰਾਬ ਤੇ ਹੁਣ ਜਿਹੜਾ 150% ਟੈਰਿਫ ਲੱਗਦਾ ਸੀ, ਉਹ ਘਟ ਕੇ 10 ਤੋਂ 20% ਰਹਿ ਚੁੱਕਿਆ ਹੈ। ਕਿਉਂਕਿ ਜੇਕਰ ਅਸੀਂ ਗੱਲ ਕਰੀਏ, ਜਿਹੜਾ ਮਦਰ ਆਫ ਲਾਅ ਇੱਕ ਐਗਰੀਮੈਂਟ ਕੀਤਾ ਗਿਆ, ਜਿਹੜਾ FTA free trade agreement, ਜਿਹੜਾ ਯੂਰੋਪੀਅਨ ਯੂਨੀਅਨ ਦੇ ਨਾਲ ਭਾਰਤ ਤੇ ਯੂਰੋਪੀਅਨ ਦੇਸ਼ਾਂ ਦੇ ਵਿੱਚ ਹੋਇਆ, ਜਿਨ੍ਹਾਂ ਦੇ ਵਿੱਚ ਇਟਲੀ, ਫਰਾਂਸ ਤੇ ਜਰਮਨ ਵਰਗੇ ਵੱਡੇ ਦੇਸ਼ ਆਉਂਦੇ ਨੇ, ਜਿਸ ਦੇ ਵਿੱਚ ਕੱਲੀ ਸ਼ਰਾਬ ਹੀ ਨਹੀਂ, ਹਾਲਾਂਕਿ ਲਗਜ਼ਰੀ ਕਾਰਾਂ ਜਾਂ ਹੋਰ ਬਾਕੀ ਜਿਹੜੀਆਂ ਚੀਜ਼ਾਂ ਇੱਥੋਂ ਤੇ ਭਾਰਤ ਤੋਂ ਯੂਰੋਪੀਅਨ ਦੇਸ਼ਾਂ ਦੇ ਵਿੱਚ ਇੰਪੋਰਟ ਹੁੰਦੀਆਂ ਨੇ ਜਾਂ ਯੂਰੋਪੀਅਨ ਦੇਸ਼ਾਂ 'ਚ ਭਾਰਤ 'ਚ ਇੰਪੋਰਟ ਹੁੰਦੀਆਂ ਨੇ ਕਹਿ ਦਈਏ, ਉਹਨਾਂ ਤੇ ਜਿਹੜਾ ਟੈਰਿਫ ਲੱਗਦਾ ਸੀ ਜਾਂ ਇੰਪੋਰਟ ਦਾ ਟੈਕਸ ਜਿਹਨੂੰ ਕਹਿ ਦਿੰਦੇ ਆ ਲੱਗਦਾ ਸੀ, ਜਿਹੜਾ ਹੁਣ ਲਗਜ਼ਰੀ ਸ਼ਰਾਬ ਹੈ, ਜਿਹੜੀ ਪ੍ਰੀਮੀਅਮ ਸ਼ਰਾਬ ਕਹਿੰਦੇ ਆ, ਜਿਹੜੀ ਇਟਲੀ, ਫਰਾਂਸ ਜਾਂ ਜਰਮਨ ਤੋਂ ਭਾਰਤ ਦੇ ਵਿੱਚ ਇੰਪੋਰਟ ਹੋਣੀ ਆ, ਉਹਦੇ 'ਤੇ ਜਿਹੜਾ ਟੈਰਿਫ 110 ਤੋਂ 20% ਲੱਗਦਾ ਸੀ, ਉਹ ਹੁਣ ਘਟ ਕੇ 20 ਤੋਂ 30% ਰਹਿ ਚੁੱਕਿਆ, ਜਿਸ ਤੋਂ ਬਾਅਦ ਕਾਫੀ ਜਿਹੜੀ ਸਸਤੀ ਹੈ ਜਿਹੜੀ ਸ਼ਰਾਬ ਹੈ, ਪ੍ਰੀਮੀਅਮ ਸ਼ਰਾਬ ਹੈ ਜਿਹੜੀ ਭਾਰਤ ਦੇ ਵਿੱਚ ਆਊਗੀ। ਤੇ ਬੀਅਰ ਤੇ ਵੀ ਜਿਹੜਾ ਟੈਰਿਫ 110% ਲੱਗਦਾ ਸੀਗਾ, ਉਹ ਵੀ ਹੁਣ ਘਟ ਕੇ 50% ਰਹਿ ਗਿਆ, ਕਿਉਂਕਿ ਹੁਣ ਸ਼ਰਾਬੀਆਂ ਦੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਜਿਹੜੇ ਲਗਜ਼ਰੀ ਸ਼ਰਾਬਾਂ, ਪ੍ਰੀਮੀਅਮ ਸ਼ਰਾਬਾਂ ਪੀਣ ਦੇ ਸ਼ੌਕੀਨ ਸੀ, ਜਿਹੜੇ ਚੰਗੀ ਬੀਅਰ, ਚੰਗੀ ਸ਼ਰਾਬ ਪੀਣ ਦੇ ਸ਼ੌਕੀਨ ਸੀ, ਬਾਹਰੋਂ ਆਈਆਂ ਹੋਈਆਂ ਸ਼ਰਾਬਾਂ ਪੀਣ ਦੇ ਸ਼ੌਕੀਨ ਸੀ, ਉਹਨਾਂ ਦੇ ਲਈ ਇਹ ਖਬਰ ਬਹੁਤ ਜ਼ਰੂਰੀ ਹੈ। ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਵੀ ਹੈ, ਕਿਉਂਕਿ ਜਿਹੜਾ ਟੈਕਸ ਹੈ, ਜਿਹੜਾ ਟੈਰਿਫ ਹੈ, ਉਹ ਘਟ ਕੇ 110% ਤੋਂ 20 ਤੋਂ 30 ਰਹਿ ਚੁੱਕਿਆ ਹੈ ਪ੍ਰੀਮੀਅਮ ਸ਼ਰਾਬ ਦੇ ਲਈ। ਤੇ ਜਿਹੜਾ ਬੀਅਰ ਦੀ ਗੱਲ ਕਰੀਏ, ਬੀਅਰ ਤੇ ਜਿਹੜਾ ਟੈਕਸ ਆ ਉਹ ਘਟ ਕੇ 110 ਤੋਂ 50% ਦੇ ਉੱਤੇ ਆ ਚੁੱਕਿਆ ਹੈ। ਅੱਧੋ ਅੱਧ ਦਾ ਮਾਰਜਨ ਜਿਹੜਾ ਬੀਅਰ ਤੇ ਕਹਿ ਲਈਏ, ਤੇ ਜਿਹੜਾ ਵੱਡਾ ਹਿੱਸਾ ਮਾਰਜਨ ਹੈ ਜਿਹੜਾ ਉਹ ਪ੍ਰੀਮੀਅਮ ਸ਼ਰਾਬ ਦੇ ਵਿੱਚ ਹੈ। ਜਿਹੜਾ ਮਦਰ ਆਫ ਲਾਅ ਜਿਹੜਾ ਐਗਰੀਮੈਂਟ ਹੋਇਆ, FTA free trade agreement, ਜਿਹੜਾ ਯੂਰੋਪੀਅਨ ਦੇਸ਼ਾਂ ਦੇ ਵਿੱਚ ਅਤੇ ਭਾਰਤ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਇਹ ਵੱਡਾ ਫੈਸਲੇ ਲਏ ਗਏ ਨੇ, ਜਿਹੜੇ ਐਗਰੀਮੈਂਟ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਲਗਜ਼ਰੀ ਕਾਰਾਂ ਦਾ ਵੀ ਹੈ, ਕਿਉਂਕਿ ਵੱਡੀਆਂ ਲਗਜ਼ਰੀ ਕਾਰਾਂ ਦੇ ਵਿੱਚ ਵੀ ਜਿਹੜੀ ਇੰਪੋਰਟ ਐਕਸਪੋਰਟ ਹੁੰਦਾ ਜਿਹੜਾ ਸਮਾਨ, ਉਹ ਸਸਤਾ ਹੋ ਚੁੱਕਿਆ ਹੁਣ। ਹੁਣ ਇਹ ਭਾਰਤ ਦੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਵੱਡਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਯੂਰੋਪੀਅਨ ਦੇਸ਼ਾਂ ਦੇ ਨਾਲ ਕੀਤਾ ਗਿਆ, ਇਹ ਭਾਰਤ ਤੇ ਯੂਰੋਪੀਅਨ ਦੇਸ਼ਾਂ ਦੋਨਾਂ ਦੇ ਲਈ ਵੱਡਾ ਲਾਹੇਵੰਦ ਫਾਇਦਾ ਹੋ ਸਕਦਾ ਹੈ। ਸ਼ਰਾਬ ਤੇ ਬੀਅਰ ਪੀਣ ਵਾਲਿਆਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਕਿਉਂਕਿ ਸ਼ਰਾਬ ਤੇ ਹੁਣ ਜਿਹੜਾ 150% ਟੈਰਿਫ ਲੱਗਦਾ ਸੀ, ਉਹ ਘਟ ਕੇ 10 ਤੋਂ 20% ਰਹਿ ਚੁੱਕਿਆ ਹੈ। ਕਿਉਂਕਿ ਜੇਕਰ ਅਸੀਂ ਗੱਲ ਕਰੀਏ, ਜਿਹੜਾ ਮਦਰ ਆਫ ਲਾਅ ਇੱਕ ਐਗਰੀਮੈਂਟ ਕੀਤਾ ਗਿਆ, ਜਿਹੜਾ FTA free trade agreement, ਜਿਹੜਾ ਯੂਰੋਪੀਅਨ ਯੂਨੀਅਨ ਦੇ ਨਾਲ ਭਾਰਤ ਤੇ ਯੂਰੋਪੀਅਨ ਦੇਸ਼ਾਂ ਦੇ ਵਿੱਚ ਹੋਇਆ, ਜਿਨ੍ਹਾਂ ਦੇ ਵਿੱਚ ਇਟਲੀ, ਫਰਾਂਸ ਤੇ ਜਰਮਨ ਵਰਗੇ ਵੱਡੇ ਦੇਸ਼ ਆਉਂਦੇ ਨੇ, ਜਿਸ ਦੇ ਵਿੱਚ ਕੱਲੀ ਸ਼ਰਾਬ ਹੀ ਨਹੀਂ, ਹਾਲਾਂਕਿ ਲਗਜ਼ਰੀ ਕਾਰਾਂ ਜਾਂ ਹੋਰ ਬਾਕੀ ਜਿਹੜੀਆਂ ਚੀਜ਼ਾਂ ਇੱਥੋਂ ਤੇ ਭਾਰਤ ਤੋਂ ਯੂਰੋਪੀਅਨ ਦੇਸ਼ਾਂ ਦੇ ਵਿੱਚ ਇੰਪੋਰਟ ਹੁੰਦੀਆਂ ਨੇ ਜਾਂ ਯੂਰੋਪੀਅਨ ਦੇਸ਼ਾਂ 'ਚ ਭਾਰਤ 'ਚ ਇੰਪੋਰਟ ਹੁੰਦੀਆਂ ਨੇ ਕਹਿ ਦਈਏ, ਉਹਨਾਂ ਤੇ ਜਿਹੜਾ ਟੈਰਿਫ ਲੱਗਦਾ ਸੀ ਜਾਂ ਇੰਪੋਰਟ ਦਾ ਟੈਕਸ ਜਿਹਨੂੰ ਕਹਿ ਦਿੰਦੇ ਆ ਲੱਗਦਾ ਸੀ, ਜਿਹੜਾ ਹੁਣ ਲਗਜ਼ਰੀ ਸ਼ਰਾਬ ਹੈ, ਜਿਹੜੀ ਪ੍ਰੀਮੀਅਮ ਸ਼ਰਾਬ ਕਹਿੰਦੇ ਆ, ਜਿਹੜੀ ਇਟਲੀ, ਫਰਾਂਸ ਜਾਂ ਜਰਮਨ ਤੋਂ ਭਾਰਤ ਦੇ ਵਿੱਚ ਇੰਪੋਰਟ ਹੋਣੀ ਆ, ਉਹਦੇ 'ਤੇ ਜਿਹੜਾ ਟੈਰਿਫ 110 ਤੋਂ 20% ਲੱਗਦਾ ਸੀ, ਉਹ ਹੁਣ ਘਟ ਕੇ 20 ਤੋਂ 30% ਰਹਿ ਚੁੱਕਿਆ, ਜਿਸ ਤੋਂ ਬਾਅਦ ਕਾਫੀ ਜਿਹੜੀ ਸਸਤੀ ਹੈ ਜਿਹੜੀ ਸ਼ਰਾਬ ਹੈ, ਪ੍ਰੀਮੀਅਮ ਸ਼ਰਾਬ ਹੈ ਜਿਹੜੀ ਭਾਰਤ ਦੇ ਵਿੱਚ ਆਊਗੀ। ਤੇ ਬੀਅਰ ਤੇ ਵੀ ਜਿਹੜਾ ਟੈਰਿਫ 110% ਲੱਗਦਾ ਸੀਗਾ, ਉਹ ਵੀ ਹੁਣ ਘਟ ਕੇ 50% ਲੈ ਗਿਆ, ਕਿਉਂਕਿ ਹੁਣ ਸ਼ਰਾਬੀਆਂ ਦੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ, ਕਿਉਂਕਿ ਜਿਹੜੇ ਲਗਜ਼ਰੀ ਸ਼ਰਾਬਾਂ, ਪ੍ਰੀਮੀਅਮ ਸ਼ਰਾਬਾਂ ਪੀਣ ਦੇ ਸ਼ੌਕੀਨ ਸੀ, ਜਿਹੜੇ ਚੰਗੀ ਬੀਅਰ, ਚੰਗੀ ਸ਼ਰਾਬ ਪੀਣ ਦੇ ਸ਼ੌਕੀਨ ਸੀ, ਬਾਹਰੋਂ ਆਈਆਂ ਹੋਈਆਂ ਸ਼ਰਾਬਾਂ ਪੀਣ ਦੇ ਸ਼ੌਕੀਨ ਸੀ, ਉਹਨਾਂ ਦੇ ਲਈ ਇਹ ਖਬਰ ਬਹੁਤ ਜ਼ਰੂਰੀ ਹੈ। ਉਹਨਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਵੀ ਹੈ, ਕਿਉਂਕਿ ਜਿਹੜਾ ਟੈਕਸ ਹੈ, ਜਿਹੜਾ ਟੈਰਿਫ ਹੈ, ਉਹ ਘਟ ਕੇ 110% ਤੋਂ 20 ਤੋਂ 30 ਰਹਿ ਚੁੱਕਿਆ ਹੈ ਪ੍ਰੀਮੀਅਮ ਸ਼ਰਾਬ ਦੇ ਲਈ। ਤੇ ਜਿਹੜਾ ਬੀਅਰ ਦੀ ਗੱਲ ਕਰੀਏ, ਬੀਅਰ ਤੇ ਜਿਹੜਾ ਟੈਕਸ ਆ ਉਹ ਘਟ ਕੇ 110 ਤੋਂ 50% ਦੇ ਉੱਤੇ ਆ ਚੁੱਕਿਆ ਹੈ। ਅੱਧੋ ਅੱਧ ਦਾ ਮਾਰਜਨ ਜਿਹੜਾ ਬੀਅਰ ਤੇ ਕਹਿ ਲਈਏ, ਤੇ ਜਿਹੜਾ ਵੱਡਾ ਹਿੱਸਾ ਮਾਰਜਨ ਹੈ ਜਿਹੜਾ ਉਹ ਪ੍ਰੀਮੀਅਮ ਸ਼ਰਾਬ ਦੇ ਵਿੱਚ ਹੈ। ਜਿਹੜਾ ਮਦਰ ਆਫ ਲਾਅ ਜਿਹੜਾ ਐਗਰੀਮੈਂਟ ਹੋਇਆ, FTA free trade agreement, ਜਿਹੜਾ ਯੂਰੋਪੀਅਨ ਦੇਸ਼ਾਂ ਦੇ ਵਿੱਚ ਅਤੇ ਭਾਰਤ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਇਹ ਵੱਡਾ ਫੈਸਲੇ ਲਏ ਗਏ ਨੇ, ਜਿਹੜੇ ਐਗਰੀਮੈਂਟ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਵੀ ਆਉਂਦੀਆਂ ਨੇ, ਜਿਨ੍ਹਾਂ ਦੇ ਵਿੱਚ ਲਗਜ਼ਰੀ ਕਾਰਾਂ ਦਾ ਵੀ ਹੈ, ਕਿਉਂਕਿ ਵੱਡੀਆਂ ਲਗਜ਼ਰੀ ਕਾਰਾਂ ਦੇ ਵਿੱਚ ਵੀ ਜਿਹੜੀ ਇੰਪੋਰਟ ਐਕਸਪੋਰਟ ਹੁੰਦਾ ਜਿਹੜਾ ਸਮਾਨ, ਉਹ ਸਸਤਾ ਹੋ ਚੁੱਕਿਆ ਹੁਣ। ਹੁਣ ਇਹ ਭਾਰਤ ਦੇ ਲੋਕਾਂ ਦੇ ਲਈ ਵੱਡੀ ਖੁਸ਼ਖਬਰੀ ਹੈ। ਵੱਡਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਯੂਰੋਪੀਅਨ ਦੇਸ਼ਾਂ ਦੇ ਨਾਲ ਕੀਤਾ ਗਿਆ, ਇਹ ਭਾਰਤ ਤੇ ਯੂਰੋਪੀਅਨ ਦੇਸ਼ਾਂ ਦੋਨਾਂ ਦੇ ਲਈ ਵੱਡਾ ਲਾਹੇਵੰਦ ਫਾਇਦਾ ਹੋ ਸਕਦਾ ਹੈ।